ਲੇਟੈਸਟ ਵੀਡੀਓ ਅਤੇ ਅਪਡੇਟਸ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਦੇ ਨਾਲ ਦਾ ਬੈਲ ਆਈਕਨ ਦਾ ਬਟਨ ਵੀ ਦਬਾ ਦਿਵੋ ਤਾਂ ਕਿ ਤੁਹਾਨੂੰ ਅਪਡੇਟ ਮਿਲਦੇ ਰਹਿਣ। ਕਰੀਬ ਇੱਕ ਮਹੀਨਾ ਪਹਿਲਾਂ prince anand ਉੱਪਰ ਹਮਲਾ ਕਰਨ ਵਾਲੇ ਹਮਲਾਵਰ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ, ਕਿਉਂਕਿ ਇਨਸਾਫ ਦੀ ਲੜਾਈ ਲੜ ਰਹੇ prince anand ਦੇ ਨਾਲ ਹੁਣ ਉਸ ਪਰਿਵਾਰ ਨੇ ਵੀ ਮੋਰਚਾ ਖੋਲ੍ਹ ਦਿੱਤਾ ਹੈ ਜਿਨ੍ਹਾਂ ਦੀ ਸਿੱਖ ਬੱਚੀ ਦੇ ਸਾਲ 2016 ਦੌਰਾਨ ਉਕਤ ਹਮਲਾਵਰ ਵੱਲੋਂ ਆਪਣੇ ਸਕੂਲ ਵਿੱਚ ਕੇਸ ਕਤਲ ਕਰ ਦਿੱਤੇ ਗਏ ਸਨ। Shiv sena smajvadi ਦੇ ਕੌਮੀ ਬੁਲਾਰੇ Ravi SHarma ਦੀ ਅਗਵਾਈ ਹੇਠ prince anand ਅਤੇ ਬੱਚੀ ਦੀ ਮਾਂ ਰਜਵੰਤ ਕੌਰ SSP Gurdaspur ਨੂੰ ਮਿਲੇ ਅਤੇ ਇਨਸਾਫ ਦੀ ਗੁਹਾਰ ਲਗਾਈ।
ਅੱਜ ਅਸੀਂ ਮਾਨਯੋਗ SSP Harchand Singh Bhullar ਨੂੰ ਮਿਲਣ ਗੁਰਦਾਸਪੁਰ ਆਏ ਹਾਂ, ਜਿਹਦਾ ਕਾਰਨ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਹਿੰਦੂ ਲੀਡਰ prince anand ਜੀ ਤੇ ਜਿਹੜਾ ਹਮਲਾ ਹੋਇਆ, ਉਹਨਾਂ ਦੇ ਘਰ ਜਾ ਕੇ ਜਿਹੜਾ ਹਮਲਾ ਕੀਤਾ ਗਿਆ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਲੋਕਲ ਲੈਵਲ ਦੇ ਉੱਤੇ DSP investigation ਜਿਹੜੇ ਨੇ, ਉਹ ਇਹਨਾਂ ਨੂੰ ਇਹ ਗੱਲ ਕਹਿੰਦੇ ਨੇ ਕਿ ਅਸੀਂ ਰਿਪੋਰਟ ਜਿਹੜੀ ਹੈ ਉਹ SSP ਸਾਹਿਬ ਨੂੰ ਸਬਮਿਟ ਕਰਤੀ ਹੈ, ਜਦਕਿ ਸੱਚ ਇਹ ਹੈ ਕਿ ਅਜੇ ਤੱਕ ਰਿਪੋਰਟ ਜਿਹੜੀ ਹੈ ਮਾਨਯੋਗ SSP ਸਾਹਿਬ ਨੂੰ ਸਬਮਿਟ ਨਹੀਂ ਕੀਤੀ ਗਈ, ਜਿਹਦੇ ਐਵਜ਼ ਦੇ ਵਿੱਚ ਅਸੀਂ ਹੁਣ ਆਪਾਂ ਉਹਨਾਂ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਲਿਖਤੀ ਰੂਪ 'ਚ ਦਰਖਾਸਤ ਦਿੱਤੀ ਹੈ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ 7 ਦਿਨ ਦੇ ਵਿੱਚ ਵਿੱਚ ਜਿਹੜਾ ਉਹ ਮਾਮਲਾ ਹੈ, ਉਹ ਸਾਰਾ ਜਿਹੜਾ ਉਹ ਅਸੀਂ ਨਿਬੇੜ ਦਾਂਗੇ। ਉਹਨਾਂ ਦੇ ਨਾਲ ਹੀ ਇੱਕ ਹੈਰਾਨ ਕਰਨ ਯੋਗ ਗੱਲ ਹੈ ਕਿ ਉਹੀ ਇਹ ਜਿਹੜੇ ਕਲਪਿਤ ਨੇ, ਸੰਜੇ ਮਹਾਜਨ, ਪਿਊਸ਼ ਮਹਾਜਨ, ਉਹਨਾਂ ਦੇ ਇੱਕ ਹੋਰ ਸਾਥੀ ਦੇ ਖਿਲਾਫ 2016 ਚ ਵੀ ਇੱਕ ਮੁਕੱਦਮਾ ਜਿਹੜਾ ਉਹ ਦਰਜ ਹੋਇਆ, ਜਿਹਦੀ FIR number 141 ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਾਸਤੇ ਵੀ ਅਸੀਂ ਮਾਨਯੋਗ SSP ਸਾਹਿਬ ਨਾਲ ਗੱਲ ਕੀਤੀ ਹੈ, ਕਿਉਂਕਿ ਇਹਦੇ ਵਿੱਚ ਵੀ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ ਉਹਨਾਂ ਨੂੰ ਕਿਸੇ ਗੱਲ ਦੀ ਜਾਣਕਾਰੀ ਨਹੀਂ ਹੈ ਕਿ ਇਹਦਾ ਪਰਚੇ ਦਾ ਕੀ ਬਣਿਆ। ਔਰ ਹੈਰਾਨ ਕਰਨ ਯੋਗ ਤੱਥ ਇਹ ਹੈ ਕਿ ਇਹਦੇ ਬਾਵਜੂਦ ਵੀ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉੱਥੋਂ ਦਾ, ਉਹ ਕੋਈ ਕਾਰਵਾਈ ਨਹੀਂ ਕਰ ਰਿਹਾ।
ਰਜਵੰਤ ਕੌਰ ਦੀ ਮੰਨੀ ਜਾਵੇ ਤਾਂ ਸਾਲ 2016 ਵਿੱਚ ਉਹਨਾਂ ਦੀ ਲੜਕੀ ਦੇ ਕੇਸ ਕਤਲ ਕੀਤੇ ਜਾਣ ਦੇ ਮਾਮਲੇ 'ਚ ਸਥਾਨਕ ਪੁਲਿਸ ਨੇ FIR ਤਾਂ ਦਰਜ ਕਰ ਲਈ ਸੀ, ਪਰ ਉਸ ਉੱਪਰ ਕੀ ਕਾਰਵਾਈ ਕੀਤੀ ਗਈ ਜਾਂ ਕੀ ਬਣਿਆ, ਉਹਨਾਂ ਨੂੰ ਅੱਜ ਤੱਕ ਇਸ ਦਾ ਪਤਾ ਹੀ ਨਹੀਂ ਲੱਗਿਆ।
ਤੇ ਮੈਂ ਅੱਜ Ravi SHarma ਹੋਣਾ ਜੀ ਨੂੰ ਲੈ ਕੇ ਆਈ ਹਾਂ SSP ਦਫ਼ਤਰ, ਕਿਉਂਕਿ ਮੇਰੀ ਬੇਟੀ ਦੇ ਜਿਹੜੀ ਕੇਸ ਕਤਲ ਹੋਣ ਦੇ ਮਾਮਲੇ ਵਿੱਚ ਮੈਂ ਪਰਚਾ ਦਰਜ ਕਰਵਾਇਆ ਸੀ 2016 ਵਿੱਚ, ਪਰਚਾ ਨੰਬਰ ਹੈਗਾ 141, ਜਿਹਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਬਿਲਕੁਲ ਵੀ। ਮੈਨੂੰ ਪਤਾ ਨਹੀਂ ਹੈਗਾ ਕਿ ਇਹਨਾਂ ਨੇ ਕੀਤਾ ਕੀ ਹੈਗਾ ਆ, ਪੈਸੇ ਖਾਧੇ ਨੇ ਜਾਂ ਕੀ ਕੀਤਾ ਏ। ਤੇ ਅੱਜ ਮੈਂ Ravi SHarma ਜੀ ਨੂੰ ਹੁਣਾਂ ਨੂੰ ਲੈ ਕੇ ਮੈਂ SSP ਦਫ਼ਤਰ ਪੇਸ਼ ਹੋਈ ਹਾਂ। ਮੈਂ ਚਾਹੁੰਦੀ ਹਾਂ ਕਿ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ।
Ravi SHarma ਦੇ ਅਨੁਸਾਰ ਫਿਲਹਾਲ SSP Gurdaspur Harcharan Singh Bhullar ਨੇ prince anand ਦੇ ਮਾਮਲੇ ਅਤੇ ਉਕਤ ਸਿੱਖ ਲੜਕੀ ਦੇ ਕੇਸ ਕਤਲ ਕੀਤੇ ਜਾਣ ਦੇ ਮਸਲੇ 'ਚ ਕਾਰਵਾਈ ਦਾ ਭਰੋਸਾ ਦਿੱਤਾ ਹੈ। prince anand ਦੇ ਮਾਮਲੇ 'ਚ ਦਿਲਚਸਪ ਗੱਲ ਇਹ ਹੈ ਕਿ prince anand Shiv Sena Punjab ਦੇ ਅਹੁਦੇਦਾਰ ਹਨ, ਪਰ ਉਹਨਾਂ ਉੱਪਰ ਹੋਏ ਹਮਲੇ 'ਚ ਇਨਸਾਫ ਦਿਵਾਉਣ ਲਈ shiv sena smajvadi ਦੇ ਅਹੁਦੇਦਾਰ ਕਦਮ ਤਾਲ ਹੋ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਲੜਾਈ ਲੜਦੇ ਹੋਏ ਅੱਗੇ ਵਧ ਰਹੇ ਨੇ।
ਫਿਲਹਾਲ ਦੇਖਣਾ ਇਹ ਹੋਵੇਗਾ ਕਿ ਇਹ ਮਾਮਲਾ SSP ਦਰਬਾਰ ਪਹੁੰਚਣ ਤੋਂ ਬਾਅਦ ਕੀ ਮੋੜ ਲੈਂਦਾ ਹੈ। Bureau report, Punjab TV, Gurdaspur.